ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਮਹੰਤਾਂ ਨੂੰ ਲੈ ਕੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਤੇ ਨਾਲ ਨਾਲ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਜਾਣਾ, ਜਿਸ ਦੇ ਚੱਲਦੇ ਮਹੰਤਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਦੋਂ ਵਧਾਈਆਂ ਲਈਆਂ ਜਾਂਦੀਆਂ ਨੇ। ਜੇਕਰ ਕਿਸੇ ਦੇ ਘਰ ਦੇ ਵਿੱਚ ਅ, ਬੱਚੇ ਦਾ ਜਨਮ ਹੁੰਦਾ ਜਾਂ ਕਿਸੇ ਘਰ ਦੇ ਵਿੱਚ ਵਿਆਹ ਹੁੰਦਾ, ਦੂਜੇ ਪਾਸੇ ਦੁਕਾਨਦਾਰਾਂ ਤੋਂ, ਜਿਵੇਂ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ, ਦੀਵਾਲੀ, ਦੁਸ਼ਹਿਰਾ, ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਵਧਾਈਆਂ ਮੰਗੀਆਂ ਜਾਂਦੀਆਂ ਨੇ, ਪਰ ਅੜ ਕੇ ਵਧਾਈਆਂ ਲਈਆਂ ਜਾਂਦੀਆਂ ਨੇ, ਜਿਹਦੇ ਚੱਲਦੇ ਹੁਣ ਬਠਿੰਡਾ ਦੇ ਵਿੱਚ ਵਪਾਰ ਮੰਡਲ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਸ਼ਰਤਾਂ ਜਿਹੜੇ ਕਿ ਲਾਗੂ ਕੀਤੀਆਂ ਗਈਆਂ, ਜਿਨ੍ਹਾਂ ਦੇ ਉੱਤੇ ਮਹੰਤਾਂ ਦੇ ਵੱਲੋਂ ਵੀ ਸਹਿਮਤੀ ਪ੍ਰਗਟਾਈ ਗਈ ਹੈ। ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰ ਤੋਂ ਜੇਕਰ ਤੁਸੀਂ ਵਧਾਈ ਲੈਣੀ ਹੈ ਤਾਂ ਪੰਜ ਸੌ ਰੁਪਿਆ ਜਿਹੜਾ ਕਿ ਵਧਾਈ ਦਾ ਫਿਕਸ ਕੀਤਾ ਗਿਆ ਕਿ ਪੰਜ ਸੌ ਤੋਂ ਵੱਧ ਕੋਈ ਵੀ ਅੜ ਕੇ ਪੈਸੇ ਨਹੀਂ ਮੰਗ ਸਕਦਾ। ਜੇਕਰ ਦੁਕਾਨਦਾਰ ਦੀ ਸ਼ਰਧਾ ਸੌ ਜਾਂ ਦੋ ਸੌ ਰੁਪਿਆ ਦੇਣ ਦੀ ਹੈ ਤਾਂ ਉਹ ਹੱਸ ਕੇ ਇਸ ਨੂੰ ਪ੍ਰਵਾਨ ਕਰਨਗੇ, ਨਾ ਹੀ ਉਹ ਕਿਸੇ ਦੁਕਾਨ ਦਾ ਸਮਾਨ ਚੁੱਕਣਗੇ। ਇਸ ਤੋਂ ਇਲਾਵਾ ਜੇਕਰ ਕਿਸੇ ਘਰ ਦੇ ਵਿੱਚ ਬੱਚਾ ਹੁੰਦਾ ਜਾਂ ਫਿਰ ਵਿਆਹ ਹੁੰਦਾ ਤਾਂ ਉੱਥੇ ਵੀ ਜਿਹੜਾ ਕਿ ਇਸ ਵਧਾਈਆਂ ਦਾ ਜਿਹੜਾ ਰੇਟ ਫਿਕਸ ਕਰ ਦਿੱਤਾ ਗਿਆ ਕਿ ਇਕਵੰਜਾ ਸੌ ਤੋਂ ਵੱਧ ਜਿਹੜਾ ਕਿ ਵਧਾਈ ਉਹ ਨਹੀਂ ਲਈ ਜਾਵੇਗੀ। ਜੇਕਰ ਪਰਿਵਾਰ ਦੀ ਕੰਡੀਸ਼ਨ ਸਹੀ ਨਹੀਂ ਹੈ, ਉਹ ਚਾਹੇ ਤੁਹਾਨੂੰ ਪੰਜ ਸੌ ਦੇਵੇ ਚਾਹੇ ਦੋ ਹਜ਼ਾਰ ਦੇਵੇ, ਤਾਂ ਤੁਸੀਂ ਉਸ ਵਧਾਈ ਨੂੰ ਵੀ ਹੱਸ ਕੇ ਪ੍ਰਵਾਨ ਕਰੋਗੇ, ਨਾ ਕਿ ਤੁਸੀਂ ਉੱਥੇ ਅੜੋਗੇ ਤੇ ਨਾ ਹੀ ਬਦਤਮੀਜ਼ੀ ਕਰੋਗੇ ਤੇ ਨਾ ਹੀ ਕਿਸੇ ਤਰੀਕੇ ਦੀ ਕੋਈ ਬਦਦੁਆ ਦਓਗੇ, ਜਿਸ ਨੂੰ ਲੈ ਕੇ ਕਿ ਮਹੰਤਾਂ ਦੇ ਵੱਲੋਂ ਇਸ ਸ਼ਰਤਾਂ ਨੂੰ ਮਨਜ਼ੂਰ ਕੀਤਾ ਗਿਆ। ਆਓ ਦੇਖਦੇ ਹਾਂ ਇਹਨਾਂ ਤਸਵੀਰਾਂ ਨੂੰ।
ਅ, ਮੇਰਾ ਨਾਮ ਸੋਨੂ ਮਹੇਸ਼ਵਰੀ ਹੈ ਜੀ। ਅੱਜ ਸਾਡੇ ਬਠਿੰਡਾ ਵਪਾਰ ਮੰਡਲ ਦੇ ਪ੍ਰਧਾਨ ਜੀਵਨ ਗੋਇਲ ਜੀ ਤੇ ਮੁੱਖ ਸਕੱਤਰ ਸਾਡੇ ਪ੍ਰਮੋਦ ਜੈਨ ਜੀ, ਜਿਹੜੇ ਮੇਰੇ ਨਾਲ ਬੈਠੇ ਆ, ਇਹਨਾਂ ਦੀ ਅਗਵਾਈ ਦੇ ਵਿੱਚ ਮਹੰਤਾਂ ਦੇ ਸਾਰੇ ਗਰੁੱਪਾਂ ਦੇ ਨਾਲ ਮੀਟਿੰਗ ਹੋਈ ਸੀ। ਇੱਥੇ ਮਹੰਤਾਂ ਦੇ ਛੇ ਗਰੁੱਪ ਆਏ ਸੀਗੇ ਅੱਡ ਅੱਡ, ਤੇ ਇਹਨਾਂ ਦਾ ਕੁਝ ਇਸ਼ੂ ਸੀਗਾ ਏਰੀਆ ਨੂੰ ਲੈ ਕੇ, ਕੁਝ ਜਿਹੜਾ ਇਸ਼ੂ ਸੀਗਾ ਅੱਜ ਵੀ ਜਿਹੜੀ ਇਹ ਦੀਵਾਲੀ ਦੇ ਉੱਤੇ ਵਧਾਈਆਂ ਮੰਗਦੇ ਹੈਗੇ ਆ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਵਧਾਈਆਂ ਮੰਗਦੇ ਆ, ਉੱਥੇ ਕਾਫੀ ਰੋਲਾ ਪੈ ਜਾਂਦਾ ਕਈ ਵਾਰ। ਉਹਨਾਂ ਸਾਰੇ ਇਸ਼ੂਜ਼ ਨੂੰ ਲੈ ਕੇ ਅੱਜ ਇੱਥੇ ਮੀਟਿੰਗ ਸੀਗੀ, ਤਾਂ ਵਪਾਰ ਮੰਡਲ ਵੱਲੋਂ ਇਹਨਾਂ ਨੂੰ ਸਾਰਾ ਸਾਡਾ ਫੈਸਲਾ ਪੜ੍ਹ ਕੇ ਸੁਣਾਇਆ ਗਿਆ, ਜਿਹਦੇ ਵਿੱਚ ਸਾਰੇ ਗਰੁੱਪਾਂ ਨੇ ਇੱਥੇ ਸਹਿਮਤੀ ਜਤਾਈ ਹੈਗੀ ਹੈ। ਅ, ਇਸ ਦੇ ਵਿੱਚ ਫੈਸਲੇ ਇਹ ਲਿੱਤੇ ਗਏ ਵੀ ਜਿਵੇਂ ਬ- ਦੀਵਾਲੀ ਦੀ ਵਧਾਈ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਰੁਪਏ ਰੱਖੀ ਗਈ ਹੈ ਪਰ ਦੁਕਾਨ। ਕੋਈ ਦੁਕਾਨਦਾਰ ਆਪਦੀ ਇੱਛਾ ਦੇ ਨਾਲ ਕੋਈ ਸੌ ਰੁਪਏ ਦਿੰਦਾ, ਦੋ ਸੌ ਰੁਪਏ ਦਿੰਦਾ ਹੈਗਾ, ਤਾਂ ਇਹ ਉਸ ਨੂੰ ਮਨਜ਼ੂਰ ਕਰਨਗੇ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਲਾ ਨਹੀਂ ਹੋਊਗਾ, ਨਾ ਕੋਈ ਇਹ ਸਮਾਨ ਚੱਕਣਗੇ ਕਿਸੇ ਦੁਕਾਨ ਦਾ। ਪੰਜ ਸੌ ਰੁਪਏ ਜ਼ਿਆਦਾ ਤੋਂ ਜ਼ਿਆਦਾ ਰੱਖਿਆ ਹੈਗਾ। ਇਸ ਤੋਂ ਇਲਾਵਾ ਵਿਆਹ ਦੇ ਵਿੱਚ ਜਿਹੜਾ ਰੱਖਿਆ ਹੈਗਾ, ਉਹ ਜ਼ਿਆਦਾ ਤੋਂ ਜ਼ਿਆਦਾ ਇਕਵੰਜਾ ਸੌ ਰੁਪਏ ਵਿਆਹ ਹੋਣ ਤੇ ਮੁ- ਤੇ ਉਹਦੇ ਵਿੱਚ ਜਿਹੜਾ ਹੈਗਾ ਚਾਹੇ ਕੋਈ ਆਪਦੀ ਖੁਸ਼ੀ ਦੇ ਨਾਲ ਪੰਜ ਸੌ ਦੇਵੇ, ਕੋਈ ਹਜ਼ਾਰ ਦੇਵੇ, ਕੋਈ ਇੱਕੀ ਸੌ ਦੇਵੇ। ਹਾਂ, ਮੈਕਸਿਮਮ ਜਿਹੜਾ ਹੈਗਾ, ਨਹੀਂ ਜੀ, ਉਹ ਪੰਜ ਸੌ ਵੀ ਦੇ ਸਕਦਾ ਕੋਈ, ਮੀ- ਜਿਹੜਾ ਮੈਕਸਿਮਮ ਆ ਉਹ ਇਕਵੰਜਾ ਸੌ ਹੈਗਾ। ਐਸੀ ਤਰ੍ਹਾਂ ਜੇ ਕੋਈ ਜਵਾਕ ਹੁੰਦਾ, ਜਵਾਕ ਹੋਣ ਦੇ ਉੱਤੇ ਦੋਨੋਂ ਧਿਰਾਂ ਤੋਂ ਨਹੀਂ ਮੰਗਿਆ ਜਾਊਗਾ, ਸਿਰਫ ਮੁੰਡੇ ਵਾਲੇ ਧਿਰ ਤੋਂ ਵਧਾਈ ਮੰਗੀ ਜਾਊਗੀ, ਉਹ ਵੀ ਜ਼ਿਆਦਾ ਤੋਂ ਜ਼ਿਆਦਾ ਇਕਵੰਜਾ ਸੌ ਹੈ। ਕੋਈ ਉਹਦੀ ਚਾਹ ਦੀ ਖੁਸ਼ੀ ਨਾਲ ਪੰਜ ਸੌ ਦੇਵੇ, ਗਿਆਰਾਂ ਸੌ ਦੇਵੇ, ਤੇ ਇਹ- ਇਹ ਮਤਲਬ ਇਹਨਾਂ ਨੂੰ ਲੈਣੀ ਪਊਗੀ। ਨਵੇਂ ਘਰ ਦੇ ਉੱਤੇ ਵੀ ਜ਼ਿਆਦਾ ਤੋਂ ਜ਼ਿਆਦਾ ਇਕਵੰਜਾ ਸੌ ਹੈ ਜੇ ਕੋਈ ਕੋਠੀ ਦਾ ਮਹੂਰਤ ਕਰਦਾ ਹੈਗਾ, ਲੇਕਿਨ ਜੇ ਕੋਈ ਆਪਦੀ ਕਪੈਸਿਟੀ ਨਾਲ ਪੰਜ ਸੌ ਦਿੰਦਾ ਹੈ ਜਾਂ ਪੰਦਰਾਂ ਸੌ ਦਿੰਦਾ ਹੈ, ਗਿਆਰਾਂ ਸੌ ਦਿੰਦਾ ਹੈਗਾ, ਤਾਂ ਉਹ ਵੀ ਜਿਹੜਾ ਹੈਗਾ ਵੀ ਇਹ ਮਨਜ਼ੂਰ ਕਰਨਗੇ।
ਇਹ ਤੋਂ ਇਲਾਵਾ ਇੱਕ ਇਹ ਕੀਤਾ ਹੈਗਾ ਵੀ ਘਰਾਂ ਦੇ ਵਿੱਚ ਦੀਵਾਲੀ ਨਹੀਂ ਮੰਗਣੀ, ਕਿਉਂਕਿ ਜਿਹੜੇ ਘਰ ਹੈਗੇ ਆ ਉਹ ਵੀ ਸਾਡੇ ਦੁਕਾਨਦਾਰਾਂ ਦੇ ਹੈਗੇ ਆ। ਇੱਕ ਦੋ ਥਾਵਾਂ ਤੇ ਇਸ ਤਰ੍ਹਾਂ ਦਾ ਵੀ ਕੋਈ ਆਇਆ ਸੀਗਾ ਵੀ ਘਰਾਂ ਦੇ ਵਿੱਚ ਦੀਵਾਲੀ ਮੰਗਣ ਲਈ ਜਾਂਦੇ ਆ। ਦੀਵਾਲੀ ਤੋਂ ਇਲਾਵਾ ਹੋਰ ਕੋਈ ਵੀ ਤਿਉਹਾਰ ਨਹੀਂ ਮੰਗਿਆ ਜਾਊਗਾ। ਕੋਈ ਵੀ ਧਾਰਮਿਕ ਸਮਾਗਮ ਹੋਵੇ, ਕੁਛ ਹੋਵੇ, ਉੱਥੇ ਮਤਲਬ ਕੋਈ ਕਿਸ ਤਰ੍ਹਾਂ ਦੀ ਕੋਈ ਵਧਾਈ ਨਹੀਂ ਦਿੱਤੀ ਜਾਊਗੀ। ਇੱਕ ਜਿਹੜਾ ਵੀ ਗਰੁੱਪ ਮੰਗਣ ਵਾਸਤੇ ਆਊਗਾ, ਇਹਨਾਂ ਦੇ ਜਿਹੜੇ ਕੋਈ ਗਰੁੱਪ ਹੈਗੇ ਆਪਸ ਦੇ ਵਿੱਚ, ਉਹ ਜਿਹੜੀ ਵੀ ਦੁਕਾਨ ਦੇ ਉੱਤੇ ਦੀਵਾਲੀ ਮੰਗੂਗਾ, ਉੱਥੇ ਉਹ ਆਪਦਾ ਜਿਹੜਾ ਆਪਦਾ ਵਿਜ਼ਿਟਿੰਗ ਕਾਰਡ ਦੇ ਕੇ ਜਾਣਗੇ, ਜਿਹਦੇ ਵਿੱਚ ਉਹਦੇ ਗਰੁੱਪ ਦਾ ਨਾਮ ਲਿਖਿਆ ਹੋਊਗਾ। ਇੱਕ ਦੋਨਾਂ ਇੱਕ ਜਿਹੜਾ ਸੀਗਾ ਦੀਵਾਲੀ ਦੇ ਉੱਤੇ ਜਿਹੜੀ ਖਾਸ ਮੇਨ ਗੱਲ ਹੈ ਵੀ ਦੀਵਾਲੀ ਸ੍ਰੀ ਰਾਮਚੰਦਰ ਜੀ ਦਾ ਤਿਉਹਾਰ ਹੈਗਾ, ਇਹ ਇੱਕ ਬਹੁਤ ਪਵਿੱਤਰ ਤਿਉਹਾਰ ਹੈ ਤੇ ਸਾਡੀ ਹਿੰਦੂ ਆਸਥਾ ਦੇ ਨਾਲ ਨਹੀਂ, ਇਹ ਬਹੁਤ ਸਾਰੇ ਜਿਹੜੇ ਧਰਮ ਹੈਗੇ ਆ, ਚਾਹੇ ਕੋਈ ਸਿੱਖ ਧਰਮ ਹੈ ਜਾਂ ਕੋਈ ਹੋਰ ਧਰਮ ਹੈ, ਉਹ ਵੀ ਬੜਾ ਇਸ ਦਾ ਆਦਰ ਕਰਦੇ ਹੈਗੇ ਆ। ਵਧਾਈ ਮੰਗਣ ਲੱਗੇ ਪ੍ਰਭੂ ਸ਼੍ਰੀ ਰਾਮ ਜੀ ਦੇ ਰਿਲੇਟਡ ਜਾਂ ਕੋਈ ਧਾਰਮਿਕ ਭਜਨ ਗਾਏ ਜਾਣਗੇ, ਕੋਈ ਵੀ ਅਸ਼ਲੀਲ ਗਾਣਾ ਜਾਂ ਕੋਈ ਹੋਰ ਪੰਜਾਬੀ ਗਾਣਾ ਜਾਂ ਫਿਲਮੀ ਗਾਣਾ ਨਹੀਂ ਗਾਇਆ ਜਾਊਗਾ। ਸਿਰਫ ਭਗਵਾਨ ਦੇ ਗੀਤਾਂ ਦੇ ਉੱਤੇ ਜਿਹੜੀ ਵਧਾਈ ਮੰਗੀ ਜਾਊਗੀ। ਤੇ ਇੱਕ ਇਦੋਂ ਇਲਾਵਾ ਹੋਰ ਵੀ ਕੋਈ ਨਵਾਂ ਨਿਯਮ ਨਹੀਂ ਬਣਾਇਆ ਜਾਊਗਾ। ਜਿਸ ਤਰ੍ਹਾਂ ਦੇ ਨਿਯਮ ਹੈਗੇ ਆ ਜਿਹੜੇ ਪਹਿਲਾਂ ਚੱਲਦੇ ਆ ਰਹੇ ਸੀ, ਸਿਰਫ ਇਹੀ ਰਹਿਣਗੇ।
ਹਾਂ, ਕਿਉਂਕਿ ਇਹ ਅਲੱਗ-ਅਲੱਗ ਰੂਲ ਬਣਾ ਲੈਂਦੇ ਆ ਆਪਣੇ ਤਰਫੋਂ।
ਇਹ ਆਪਦੇ ਆਪਦੇ ਬਣਾ ਲੈਂਦੇ। ਜਿਵੇਂ ਹੁਣ ਸਾਨੂੰ ਪਿੱਛੇ ਜਿਹੇ ਵੀ ਆਇਆ ਸੀਗਾ ਵੀ ਗਣਪਤੀ ਵਿਸਰਜਨ ਦੇ ਉੱਤੇ ਵੀ ਇਹਨਾਂ ਨੇ ਮਤਲਬ ਮੰਗਿਆ ਸੀਗਾ, ਇੱਕ ਦੋ ਥਾਵਾਂ ਤੇ ਬਠਿੰਡੇ ਚ ਕਾਲ ਆਈ ਸੀਗੀ। ਤਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ। ਦੀਵਾਲੀ ਤੋਂ ਇਲਾਵਾ ਹੋਰ ਕੋਈ ਤਿਉਹਾਰ ਨਹੀਂ ਮੰਗਿਆ ਜਾਊਗਾ। ਰਾਤ ਦੇ ਟਾਈਮ ਪੰਜ ਵਜੇ ਤੋਂ ਬਾਅਦ ਕੋਈ ਵਧਾਈ ਦਾ ਟਾਈਮ ਨਹੀਂ ਹੋਊਗਾ, ਕਿਉਂਕਿ ਸੱਤ ਵਜੇ ਸਾਢੇ ਸੱਤ ਵਜੇ ਵੀ ਜਿਹੜਾ ਹੈਗਾ ਉਦੋਂ ਦੁਕਾਨਾਂ ਦੁਕਾਨਾਂ ਵਧਾ ਕੇ ਜਾਣ ਦਾ ਟਾਈਮ ਹੁੰਦਾ, ਉਸ ਟਾਈਮ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਮੰਗੀ ਜਾਊਗੀ। ਇੱਕ ਇੱਕ ਹੀ ਵਾਰ ਐਂ ਹੋਇਆ ਸੀਗਾ ਵੀ ਸ਼ਰਾਧਾਂ ਦੇ ਵਿੱਚ ਇੱਕ ਗਰੁੱਪ ਵੱਲੋਂ ਵਧਾਈ ਮੰਗੀ ਗਈ ਸੀ, ਜਿਹੜੀ ਕਿ ਬੜੀ ਨਿੰਦਨਯੋਗ ਹੈਗੀ ਹੈ। ਦੇਖੋ, ਬੰਦੇ ਮੌਕੇ ਦੇ ਉੱਤੇ ਇਹਨਾਂ ਨੂੰ ਕੁਝ ਨਹੀਂ ਕਹਿ ਸਕਦੇ, ਲੇਕਿਨ ਜਿਹੜੇ ਸ਼ਰਾਧ ਹੈਗੇ ਆ ਇਹਨਾਂ ਨਾਲ ਅਸੀਂ ਲੜ ਤਾਂ ਸਕਦੇ ਨਹੀਂ, ਠੀਕ ਹੈ, ਕਿਉਂਕਿ ਅਸੀਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੇ ਹੈਗੇ ਆ। ਸਾਡਾ ਜਿਹੜਾ ਧਰਮ ਹੈਗਾ, ਇਹਨਾਂ ਨੂੰ ਅਸੀਂ ਰੱਬ ਵਾਂਗੂ ਮੰਨਦੇ ਹੈਗੇ ਆ। ਸ਼ਰਾਧ ਜਿਹੜੇ ਹੁੰਦੇ ਆ ਉਹ ਸਾਡੇ ਪਿੱਤਰਾਂ ਦਾ ਜਿਹੜਾ ਹੈਗਾ ਅਸੀਂ ਉਹ ਸ਼ਰਾਧ ਕਰਨੇ ਹੁੰਦੇ ਆ। ਉਹਦੇ ਵਿੱਚ ਤਾਂ ਅਸੀਂ ਕੋਈ ਨਵਾਂ ਰੰਗ ਰੋਗਨ ਵੀ ਨਹੀਂ ਕਰਾਉਂਦੇ, ਨਵਾਂ ਕੋਈ ਵਹੀਕਲ ਨਹੀਂ ਲੈਂਦੇ, ਅਸੀਂ ਕੋਈ ਆਪਦੀ ਬਨੈਣ ਤੱਕ ਵੀ ਨਹੀਂ ਖਰੀਦਦੇ ਲੋਕ, ਠੀਕ ਹੈ। ਤਾਂ ਇਸ ਕਰਕੇ ਸਾਡੀ ਬੇਨਤੀ, ਇਹਨਾਂ ਨੇ ਸਾਰੀਆਂ ਜਿੰਨੇ ਗਰੁੱਪ ਸੀਗੇ ਉਹਦੇ ਤੇ ਉਹ ਐਗਰੀ ਕੀਤੇ ਆ। ਕੁਛ ਇਹਨਾਂ ਦਾ ਇਸ਼ੂ ਸੀਗਾ ਇਹਨਾਂ ਦਾ ਆਪਸੀ ਆਪਦੇ ਏਰੀਏ ਨੂੰ ਲੈ ਕੇ, ਉਹਦੇ ਵਾਸਤੇ ਇਹਨਾਂ ਦੀ ਹਲੇ ਕੋਈ ਬਹਿਸਬਾਜ਼ੀ ਹਲੇ ਟਸ਼ਨ ਚੱਲਦੀ ਪਈ ਹੈਗੀ ਹੈ। ਉਹ ਆਪਦਾ ਏਰੀਏ ਨੂੰ ਲੈ ਕੇ ਇਹਨਾਂ ਦਾ ਡਿਸਾਈਡ ਨਹੀਂ ਹੋਇਆ, ਲੇਕਿਨ ਜਿਹੜੇ ਸਾਡੀਆਂ ਮੰਗਾਂ ਸੀਗੀਆਂ, ਸਾਡੀ ਸਾਰੀਆਂ ਮੰਗਾਂ ਇਹਨਾਂ ਨੇ ਜਿਹੜੀ ਹੈਗੀ ਐ ਐਕਸੈਪਟ ਕੀਤੀ ਹੈਗੀ।
ਉਹ ਹਜੇ ਸੌਟ ਆਊਟ ਨਹੀਂ ਹੋਈ।
ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਕਰਦੇ ਹੈਗੇ ਵੀ ਇਸੇ ਤਰ੍ਹਾਂ ਸਾਡੀ ਖੁਸ਼ੀਆਂ ਦੇ ਵਿੱਚ ਇਹ ਸ਼ਾਮਲ ਹੁੰਦੇ ਰਹਿਣਗੇ।
ਸੋ ਦੱਸ ਦਈਏ ਕਿ ਅਕਸਰ ਹੀ ਜਿਹੜੇ ਲੋਕ ਸੀ ਉਹ ਥੋੜਾ ਜਿਹਾ ਕਹਿੰਦੇ ਸੀ ਕਿ ਜਿਹੜੇ ਮਹੰਤ ਨੇ ਉਹਨਾਂ ਦੇ ਵੱਲੋਂ ਜਿਹੜਾ ਕਿ ਅੜ ਕੇ ਵਧਾਈਆਂ ਲਈਆਂ ਜਾਂਦੀਆਂ ਨੇ, ਪਰ ਕਈਆਂ ਦੀ ਕਪੈਸਿਟੀ ਨਹੀਂ ਹੁੰਦੀ, ਜਿਹਦੇ ਚੱਲਦੇ ਹੁਣ ਵਪਾਰ ਮੰਡਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਜਿਨ੍ਹਾਂ ਸ਼ਰਤਾਂ ਨੂੰ ਮਹੰਤਾਂ ਦੇ ਵੱਲੋਂ ਵੀ ਜਿਹੜਾ ਕਿ ਮਨਜ਼ੂਰ ਕੀਤਾ ਗਿਆ। ਬਾਕੀ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Azad Soch.